ਤੇ ਜੁੜ ਮਿਲ ਬੈਠੀ ਪਰਮੇਸ਼ਰ ਪ੍ਰਮਾਤਮਾ ਦਾ ਖਾਸ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ। ਪੈਂਡਾ ਕਾਫੀ ਲੰਬਾ ਕਰਕੇ ਤੁਹਾਡੇ ਚਰਨਾਂ 'ਚ ਆਏ ਆ, ਤੇ ਜੇ ਭੈਣੋ ਥੋੜਾ ਜਿਹਾ ਬਹਿਣ ਦਾ ਯਤਨ ਕਰੋ ਤੇ ਆਨੰਦ ਹੀ ਕੋਈ ਵੱਖਰਾ ਆਵੇਗਾ। ਮੈਂ ਹਲੇ ਫਤਿਹ ਵੀ ਨਹੀਂ ਬੁਲਾਈ। ਇਹ ਵੀ ਕੋਈ ਸ਼ੁਭ ਕਰਮਾਂ ਦੀ ਨਿਸ਼ਾਨੀ ਹੈ ਆਪਣੇ ਜੀਵ ਇਨਸਾਨ ਦੀ ਕਿ ਗੁਰੂ ਗੋਦ ਅੰਦਰ ਬੈਠ ਕਰਕੇ ਸਰਵਣ ਭਗਤੀ ਕਰਨੀ। ਇੱਕ ਵਾਰੀ ਗੱਜ ਕੇ ਆਖੋ ਸਤਨਾਮ। ਕੌਮ ਜਿੱਦਣ ਇਸ ਗੱਲ ਦੇ ਉੱਤੇ ਫਤਿਹ ਪਾ ਗਈ ਨਾ ਕਿ ਉਗਰਾਈ ਵੀ ਪ੍ਰਬੰਧਕਾਂ ਨੂੰ ਦਿੱਤੀ ਹੈ, ਤਿਆਰ ਵੀ ਹੋਏ ਆ, ਘਰੋਂ ਚੱਲ ਕੇ ਵੀ ਆਏ ਆ। ਆ ਜਿਹੜੇ ਹੋਰ ਮਤ ਨੇ ਇਹ ਕਿਉਂ ਤਰੱਕੀਆਂ ਕਰ ਗਏ? ਮਾਫੀ ਚਾਹਾਂਗਾ, ਕੋਈ ਬਹੁਤ ਵੱਡੀ ਗੱਲ ਨਹੀਂ। ਈਸਾਈ ਮਤ ਦੇ ਲੋਕ ਚਰਚ ਵਿੱਚ ਜੇ ਚਾਰ ਘੰਟੇ ਦਾ ਪ੍ਰੋਗਰਾਮ ਉਲੀਕਦੇ ਨੇ ਤੇ ਚਾਰ ਘੰਟੇ ਸੁਣਦੇ ਨੇ। ਮੈਂ ਪੂਰੀ ਦੁਨੀਆ 'ਚ ਦੇਖਿਆ। ਹੋਰ ਵੀ ਬੜੇ ਬੜੇ ਧਾਰਮਿਕ ਸਥਾਨਾਂ ਤੇ ਜਾ ਕੇ ਤੁਹਾਡੀ ਦਸਾਂ ਨੌਹਾਂ ਦੀ ਕਿਰਤ ਦੇ ਵਿੱਚੋਂ ਹੀ ਇਹ ਢਾਡੀ ਜਥੇ ਨੂੰ ਹੁਕਮ ਹੋਇਆ ਏ ਪ੍ਰਬੰਧਕ ਵੀਰਾਂ ਵੱਲੋਂ। ਜੇ ਬੁਲਾਇਆ ਏ ਤੇ ਫਿਰ ਹੁਣ ਬਹਿ ਕੇ ਸੁਣਨ ਦਾ ਯਤਨ ਕਰੋ। ਅਸੀਂ ਇੱਥੋਂ ਤਕਰੀਬਨ ਜਲੰਧਰ, ਲੁਧਿਆਣਾ, ਖੰਨਾ, ਸਰਹੰਦ, ਪਟਿਆਲਾ ਤੇ ਠੀਕ ਅੱਠ ਵੱਜ ਕੇ ਪਚਵੰਜਾ ਮਿੰਟ ਦੇ ਉੱਤੇ, ਭਾਵ ਕਿ ਨੌ ਵਜੇ ਸਨੌਰ ਸ਼ਹਿਰ ਸਟੇਜ ਉੱਤੇ ਖੜੇ ਹੋਣਾ ਹੈ। ਇੱਥੋਂ ਦੇ ਮੁਤਾਬਕ ਉਹਨਾਂ ਨਾਲ ਪ੍ਰੋਗਰਾਮ ਕਰ ਲਿਆ, ਪਰ ਵੀਰ ਜੀ ਹੋਣਾ ਨੇ ਹੁਕਮ ਲਾ ਦਿੱਤਾ। ਹੁਣ ਸਤਿਗੁਰੂ ਜਾਣੇ, ਸਤਿਗੁਰੂ ਦੀ ਸੰਗਤ ਜਾਣੇ ਕਿ ਉੱਥੇ ਅਸੀਂ ਕਿੱਦਾਂ ਪਹੁੰਚਣਾ ਹੈ। ਸਾਨੂੰ ਕਾਹਦਾ ਫਿਕਰ ਹੈ ਜਦੋਂ ਗੁਰੂ ਆ, ਸਾਡਾ ਸਤਿਗੁਰੂ ਹੈਗਾ। ਪਰ ਯਤਨ ਕਰੋ, ਇਹਨਾਂ ਨੇ ਹੁਕਮ ਕੀਤਾ ਏ। ਸੈਕਟਰੀ ਸਾਡੇ ਮਾਪੇ ਹੁੰਦੇ ਨੇ ਤੇ ਗੁਰਬਾਣੀ ਕਹਿੰਦੀ ਏ ਰੱਬ ਕਿੱਥੋਂ ਵੇਖਣਾ ਏ? ਮਹਾਰਾਜ ਕਹਿੰਦੇ ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਅੱਡੀਆਂ ਚੱਕ ਚੱਕ ਕੇ ਕਵੀਸ਼ਰੀ ਜਥੇ ਨੇ ਕਵੀਸ਼ਰੀ ਦੇ ਯੌਰ ਤੁਹਾਨੂੰ ਵਿਖਾਏ ਆ।